thank you ਮਾਨਜੋਗ ਡੀਏਜੀ ਲੁਧਿਆਣਾ ਰੇਂਜ ਤੇ ਮਾਨਜੋਗ ਸਾਡੇ ਐਸਐਸਪੀ ਡਾਕਟਰ ਜੋਤੀਜਾਦ ਵੈਸ ਐਸਐਸਪੀ ਖੰਨਾ ਇਹਨਾਂ ਦੇ ਹੁਕਮਾਂ ਤੇ ਜੋ ਮਾਰੇ ਅਨਸਰ ਨੇ ਉਹਨਾਂ ਦੇ ਖਿਲਾਫ ਜਿਹੜੀ ਸਾਡੀ ਮੋਹਮ ਚੱਲਦੀ ਹੈ ਉਹਦੇ ਦੌਰਾਨ ਸਮਰਾਲਾ ਪੁਲਿਸ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਕਿ ਇੱਕ ਬੜਾ ਹੀਨੀਅਸ ਜੁਰਮ ਜਿਹੜਾ ਹੋਣ ਜਾ ਰਿਹਾ ਸੀਗਾ ਉਹ ਵਿਦਨ 3 ਇਅਰਸ ਉਹ ਬੰਦੇ ਵੀ ਟ੍ਰੇਸ ਕਰਕੇ ਫੜ ਲਏ ਤੇ ਇਹ ਜਿਹੜਾ ਮਸਲਾ ਸੁਝਾ ਲਿਆ ਗਿਆ ਉਹਦੇ ਸਬੰਧ ਵਿੱਚ ਇਹ ਪ੍ਰੈਸ ਕਾਨਫਰੰਸ ਹੈ ਜਿਹਦੇ ਵਿੱਚ ਅ ਕੱਲ 14 ਤਰੀਕ ਨੂੰ ਰਾਤ ਨੂੰ ਇੱਕ ਨਵੀਨ ਕੁਮਾਰ ਨੇ ਕਤਲਾ ਦਿੱਤੀ ਸਾਡੇ ਪੁਲਿਸ ਥਾਣੇਦਾਰ ਸੁਖਵਿੰਦਰ ਨੂੰ ਕਿ ਉਹ ਕੈਬ ਜਿਹੜੀ ਟੈਕਸੀ ਹੈ ਉਹ ਚਲਾਉਂਦਾ ਹੈ ਉਹਦੀ ਜਿਹੜੀ ਕੈਬ ਹੈ ਉਹ ਦੋ ਸ਼ਖਸ ਨੇ ਇੱਕ ਕਰਨ ਤੇ ਇੱਕ ਜੰਟਾ ਇਹਨਾਂ ਨੇ 1500 ਰੁਪਏ ਕਿਰਾਏ ਤੇ ਜਾਂ 2000 ਰੁਪਏ ਕਿਰਾਏ ਦੀ ਉੱਥੋਂ ਕਰਵਾਈ ਮੋਹਾਲੀ ਤੋਂ ਕਿ ਅਸੀਂ ਸਾਨੂੰ ਛੱਡ ਕੇ ਆਓ ਤੁਸੀਂ ਲੁਧਿਆਣਾ ਉਹ ਜਦੋਂ ਇਹ ਲੈ ਕੇ ਆ ਰਹੇ ਸੀ ਤੇ ਇਹਨਾਂ ਨੇ ਇੱਥੇ ਹੀਡੋਂ ਦੇ ਕੋਲ ਨਵੀਨ ਕੁਮਾਰ ਤੋਂ ਬਲਪੂਰਵਕ ਤਰੀਕੇ ਦੇ ਨਾਲ ਗੱਡੀ ਖੋਲੀ ਉਹਦੀ ਤੇ ਉਹਨੂੰ ਛੁੱਟ ਦਿੱਤਾ ਤੇ ਨਾਲ ਹੀ ਗੱਡੀ ਖੋ ਕੇ ਇਹ ਨਾਮ ਪਿੰਡ ਦਾ ਸ਼ਮਸ਼ਪੁਰ ਜਿਹੜੇ ਪਾਸੇ ਇਹ ਇੰਟਰ ਕਰਕੇ ਉਹ ਨਵੀਨ ਨੇ ਇਮੀਡੀਏਟ ਸਾਡੀ ਪੁਲਿਸ ਨੂੰ ਜਦੋਂ ਇਤਲਾਹ ਦਿੱਤੀ ਤੇ ਨਾਲ ਹੀ ਪੁਲਿਸ ਲੈ ਕੇ ਉਹਨਾਂ ਦਾ ਪਿੱਛਾ ਕਰ ਰਹੀ ਸੀ ਤੁਸੀਂ ਦੇਖੋ ਕਿ ਇਹ ਬੜੀ ਬਹਾਦਰੀ ਨਾਲ ਜਿਹੜੇ ਪਿੰਡ ਦੇ ਲੋਕ ਨੇ ਸ਼ਮਸ਼ਪਰਦੇ ਜਿਹਨਾਂ ਦੇ ਵਿੱਚ ਸਪੈਸ਼ਲੀ ਮੈਂ ਤੁਹਾਨੂੰ ਦੋ ਤਿੰਨ ਨਾਮ ਦੱਸਦਾ ਜਿਹਨਾਂ ਨੇ ਬੜੀ ਵੱਡੀ ਜ਼ਿੰਮੇਵਾਰੀ ਦੇ ਨਾਲ ਪੁਲਿਸ ਦਾ ਸਾਥ ਦਿੱਤਾ ਮਾੜੇ ਅਨਸਰਾਂ ਦੇ ਖਿਲਾਫ ਉਹਦੇ ਵਿੱਚ ਰਵਜੋਤ ਸਿੰਘ ਕੰਗ ਸਰਪੰਚ ਮਨਦੀਪ ਸਿੰਘ ਹਰਨਾਮ ਹਰਮਨ ਮਾਨ ਇੱਕ ਗगन ਜਨਨ ਕਿ ਹੂ ਵੀ ਪੈਣ ਦੇ ਕਾਫੀ ਬੰਦੇ ਸੀਗੇ ਇਹਨਾਂ ਨੇ ਇੰਨੀ ਵਧੀਆ ਆਪਣੀ ਭੂਮਿਕਾ ਨਿਭਾਈ ਕਿ ਪੁਲਿਸ ਦੇ ਨਾਲ ਉਹ ਕਿ ਉਹ ਨੂੰ ਅਸੀਂ ਬੰਦੇ ਨੂੰ ਜਿਹੜਾ ਹੈ ਪਕੜਨ ਲਿਆ ਕਰਨ ਨੂੰ ਠੀਕ ਹੈ ਜੀ ਤੇ ਉਹ ਤੋਂ ਬਾਅਦ ਜਿਹੜਾ ਦੂਸਰਾ ਸਾਥੀ ਹੈ ਤੁਸੀਂ ਇਹ ਦੇਖੋ ਕਿ ਉਹ ਸੈਂਟੀਫੀਕਲ ਤਰੀਕੇ ਦੇ ਨਾਲ ਉਹਦੀ ਜੋ ਇੱਕ ਟੈਕਨੀਕਲੀ ਹੈਲਪ ਲੈ ਕੇ ਡੀਐਸਪੀ ਸਮਰਾਲਾ ਜਤ ਲੋਚਨ ਨੇ ਆਪ ਦੇ ਐਸ ਐਚ ਯੂ ਦੇ ਨਾਲ ਪਵਿੱਤਰਜੀ ਦੇ ਨਾਲ ਇੰਨੇ ਵਧੀਆ ਤਰੀਕੇ ਨਾਲ ਇਹਨੂੰ ਡੰਗਾਈ ਚ ਇਨਵੈਸਟੀਗੇਸ਼ਨ ਕਰਦੇ ਹੋਏ ਲੁਧਿਆਣਾ ਤੋਂ ਜਿੱਥੇ ਰੇਲਵੇ ਸਟੇਸ਼ਨ ਦੇ ਸਾਹਮਣੇ ਜਿੱਥੇ ਕਿ ਉਹ ਸਖਸ਼ ਉਸ ਵੇਲੇ ਪਹੁੰਚੇ ਸੀ ਉੱਥੋਂ ਇਹਨੂੰ ਕੈਪਚਰ ਕਰ ਲਿਆ ਕਹਿਣ ਦਾ ਮਤਲਬ ਦੋਨੇ ਹੀ ਅਕਿਊਡ ਜਿਹੜੇ ਇੱਕ 3 ਘੰਟੇ ਦੇ ਅੰਦਰ ਪਕੜ ਲੈਣੇ ਔਰ ਪਕੜ ਕੇ ਜਿਹੜੀ ਇਹ ਕਾਰ ਸਵਿਫਟ ਡਾਇਰ ਇਹਨਾਂ ਨੇ ਖੋਈ ਸੀ ਉਹ ਵੀ ਬਰਾਮਦ ਕਰ ਲਈ ਤੇ ਇਹਨਾਂ ਦੀ ਹੋਰ ਡੰਗਾਈ ਦੇ ਨਾਲ ਅੱਗੇ ਪੁਸ਼ਕਸ਼ ਚੱਲ ਰਹੀ ਹੈ ਕਿ ਇਹ ਮਾਰੇ ਲੋਕਾਂ ਨੇ ਹੋਰ ਕੀ ਮਾੜਾ ਕ੍ਰਾਈਮ ਕਰਨਾ ਸੀ ਤੇ ਪਹਿਲਾ ਇਹਨਾਂ ਦਾ ਜਿਹੜਾ ਰਿਕਾਰਡ ਹੈਗਾ ਮਾੜਾ ਉਹ ਵੀ ਅਸੀਂ ਖੰਘਾ ਰਹੇ ਆ ਜਿਹਦੇ ਵਿੱਚ ਤੁਹਾਨੂੰ ਦੱਸਣ ਵਾਲੀ ਸਪੈਸ਼ਲੀ ਗੱਲ ਹੈ ਕਿ ਜਿਹੜਾ ਇਹਦੇ ਵਿੱਚ ਜੰਟਾ ਹੈਗਾ ਗੁਰਜੰਟ ਸਿੰਘ ਜੰਟਾ ਇਹ ਮੋਗੇ ਦਾ ਰਹਿਣ ਵਾਲਾ ਹੈਗਾ ਜੀਰਾ ਰੋਡ ਤੇ ਇਹ ਦੇ ਖਿਲਾਫ ਆਲਰੇਡੀ ਇੱਕ 302 ਕਤਲ ਦਾ ਮਕਦਮਾ ਹੈ ਜਿਹੜਾ ਕਰਨ ਹੈ ਉਹਦਾ ਜੋ ਕ੍ਰਿਮੀਨਲ ਰਿਕਾਰਡ ਹੈ ਉਹ ਅਸੀਂ ਅਜੇ ਦੇਖ ਰਹੇ ਹਾਂ ਅਜੇ ਤੱਕ ਹੁਣ ਤੱਕ ਤਾਂ ਅਜੇ ਸਾਹਮਣੇ ਆਇਆ ਨਹੀਂ ਉਹਦਾ ਬਟ ਇਹੀ ਜਿਹੜਾ ਕਰਨ ਹੈ ਇਹ ਕਹਿੰਦਾ ਕਿ ਮੈਂ ਫਿਲਮਾਂ ਦੇ ਵਿੱਚ ਦੀ ਆ ਕਿਹੜੇ ਗਾਣੇ Song ਚਾ ਉਹਦੀ ਸ਼ੂਟਿੰਗ ਸ਼ਟਿੰਗ ਦਾ ਕੰਮ ਕਰਦਾ ਹੈ ਉੱਥੇ ਮੋਹਾਲੀ ਦੇ ਵਿੱਚ ਇਹ ਉੱਥੇ ਕੋਈ ਕਿਰਾਏ ਤੇ ਰਹਿੰਦੇ ਸੀ ਕਿਸੇ ਪੀਜੀ ਦੇ ਵਿੱਚ ਜਿੱਥੇ ਕਿ ਜੰਟਾ ਇਹਦੇ ਨਾਲ ਹੁਣ ਇਹਨਾਂ ਦਾ ਆਪਸ ਦੇ ਵਿੱਚ ਤਾਲਮਿਲ ਕਿਵੇਂ ਹੋਇਆ ਕਿਉਂਕਿ ਕਰਨ ਜਿਹੜਾ ਉਹ ਹੁਸ਼ਿਆਰਪੁਰ ਜ਼ਿਲ੍ਹੇ ਦੇ ਟਾਂਡਾ ਏਰੀਆ ਦਾ ਕਿਸੇ ਦਾ ਰਹਿਣ ਵਾਲਾ ਹੈ ਇਹ ਉੱਥੇ ਕਿਰਾਏ ਤੇ ਰਹਿੰਦਾ ਮਾੜੇ ਲੋਕਾਂ ਦਾ ਆਪਸ ਦੇ ਵਿੱਚ ਤਾਲਮਿਲ ਕਿਵੇਂ ਹੋਇਆ ਤੇ ਕਿਵੇਂ ਇਹਨਾਂ ਨੇ ਕੀ ਵਿਉਂਤ ਬਣਾ ਕੇ ਅੱਗੇ ਕੀ ਸ਼ਰਸ਼ ਦੇ ਅਧੀਨ ਇਹਨਾਂ ਨੇ ਇਹ ਗੱਡੀ ਖੋ ਕੇ ਅੱਗੇ ਕੀ ਕ੍ਰਾਈਮ ਕਰਨਾ ਸੀ ਉਹ ਸਾਰਾ ਅਜੇ ਤਪਤੀਸ਼ ਦਾ 파ਟ ਹੈ ਇਹ ਇਨ ਸ਼ਾਰਟ ਦੇ ਵਿੱਚ ਪ੍ਰੈਸ ਕਾਨਫਰੰਸ ਜਿਹੜੀ ਕਿ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ ਅਤੇ ਅਸੀਂ ਤੁਹਾਨੂੰ ਇਮੀਡੀਏਟ ਤਲਾਹ ਦੇ ਰਹੇ ਹਾਂ ਉਹ ਇਹੀ ਹੈ ਕਿ 3 ਘੰਟੇ ਦੇ ਅੰਦਰ ਅੰਦਰ ਇਹ ਜਿਹੜਾ ਇੱਕ ਬੜੀ ਵੱਡੀ ਖੋਹ ਵਾਲਾ ਮਸਲਾ ਹੈਗਾ ਉਹਨੂੰ ਅਸੀਂ ਹੱਲ ਕੀਤਾ ਹੈ ਇਹੀ ਤੁਹਾਨੂੰ ਦੱਸਣ ਵਾਸਤੇ ਕੀਤੇ ਸੀ ਥੈਂਕ ਯੂ ਕੋਈ ਹਥਿਆਰ ਵਗੈਰਾ ਇਹਨਾਂ ਤੋਂ ਬਰਾਮਦ ਹੋਇਆ ਨਹੀਂ ਅਜੇ ਤੱਕ ਜਿਹੜੀ ਮੈਂ ਤੁਹਾਨੂੰ ਦੱਸ ਰਿਹਾ ਵੀ ਤਫ਼ਤੀਸ਼ ਚੱਲ ਰਹੀ ਹੈ ਇਹਦੇ ਵਿੱਚ ਜੋ ਕੁਝ ਵੀ ਅੱਗੇ ਫਰਦਰ ਹੋਊਗੀ ਇਹਦੀ ਡਿਵੈਲਪਮੈਂਟ ਉਹ ਵੀ ਤੁਹਾਨੂੰ ਅਸੀਂ ਦੱਸਾਂਗੇ ਸਰਰਾਮਾ ਅਗੜੀਆਂ ਕਿਹੜੀਆਂ ਲੱਗੀਆਂ ਜੀ ਸਰਰਾਮਾ ਇਹਦੇ ਵਿੱਚ ਪੈਸਾ ਹੈ ਗਿਆ ਹੈ ਗਿਆ ਜਿਹੜੇ ਸਾਡੇ ਆਹ ਆ ਦੇਖੋ 3094 ਬੀ ਐਨ ਐਸ ਜਿਹੜੀ ਨਵੀਂ ਹੈ 3094 ਹੈ ਜਣਕੇ ਜੇ ਪੁਰਾਣੀ ਤੁਹਾਨੂੰ ਪਤਾ ਹੋਊਗਾ ਇੱਕ ਖੋਹ ਦੀ 382 ਹੁੰਦੀ ਸੀ ਕਿੱਡੀ ਹੈ ਨਹੀਂ ਅਸੀਂ ਇਹ ਉਹ ਤੋਂ ਵੀ ਵੱਡੀ ਹੈ 392 ਇਹਨਾਂ ਨੇ 392 ਕੀ ਕੈਂਡਾ ਮਤਲਬ ਪ੍ਰਾਣੀ 392 ਹੋ ਤੇ 352 2 506 ਹੁੰਦੀ ਹੈ ਪ੍ਰਾਣੀ ਹੈ ਨਾ ਜੀ 352 361 2 ਬਿਜ਼ਨਸ ਦੀਆਂ ਧਰਾਵਾਂ ਹੈ ਜਿਹੜੀਆਂ ਕਿ ਸਾਰੇ ਹੀਨियस ਕਰਾਈਮ ਹੈ ਹਾਂਜੀ ਥੈਂਕ ਯੂ ਕਿਸਾਨ ਖੁਸ਼ਾਲ ਤਾਂ ਦੇਸ਼ ਖੁਸ਼ਾਲ ਕੇਸ ਗਰੁੱਪ ਮਲੇਰ ਕੋਟਲਾ ਕਿਸਾਨ ਵੀਰਾਂ ਲਈ ਲੈ ਕੇ ਆਇਆ ਹੈ 9355 ਸੈਲਫ ਕੰਬਾਈਨ ਨਵੇਂ ਫੀਚਰਸ ਦਿਨਾਰ